ਬੀਜੇਪੀ ਜਿਹੜੀ ਹੈ ਉਹਨਾਂ ਨੂੰ ਟ੍ਰੇਨ ਕਰ ਰਹੀ ਹੈ, ਤਾਂ ਹੀ ਕਰਕੇ ਅਜਿਹੀਆਂ ਬਗਾਵਤਾਂ ਕੀਤੀਆਂ ਜਾ ਰਹੀਆਂ।
ਸਾਨੂੰ ਬੀਜੇਪੀ ਕਰ ਰਹੀ, ਇਹਨਾਂ ਨੂੰ ਸਰਸੇ ਵਾਲੇ ਕਰ ਰਹੇ ਨੇ ਫਿਰ ਟ੍ਰੇਨ। ਪਾਰਟੀ ਦੇ ਵਰਕਰ ਜਿਹੜੇ ਨਿੰਮੋ ਝੋਨੇ ਹੋ ਰਹੇ ਨੇ, ਅਕਾਲੀ ਦਲ ਕਹਾਉਣ ਤੋਂ ਲੋਕ ਸ਼ਰਮ ਮਹਿਸੂਸ ਕਰ ਰਹੇ ਨੇ। ਇਹ ਹਾਲਤ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅੜੀ ਕਰਕੇ, ਜਿੱਦ ਕਰਕੇ ਬਣੇ ਖੜੇ ਨੇ। ਜੇ ਇਹ ਜੇ ਹੁਣ ਵੀ ਕਮਜ਼ੋਰ ਨਹੀਂ ਮੰਨਦੇ, ਫਿਰ ਤਾਂ ਰੱਬ ਹੀ ਰਾਖਾ।
ਅਕਾਲੀ ਦਲ ਅਜਿਹੀ ਪਾਰਟੀ ਹੈ ਜਿਹੜੀ ਸਭ ਤੋਂ ਪੁਰਾਣੀ ਪਾਰਟੀਆਂ ਦੇ ਵਿੱਚ ਇੱਕ ਹੈ, ਬੜੀ ਜ਼ਬਰਦਸਤ ਹੋਂਦ ਸੀ, ਹੁਣ ਉਹਨੂੰ ਸੇਂਧ ਲੱਗ ਚੁੱਕੀ ਹੈ। ਇਸ ਨੂੰ ਮੁੜ ਕਾਇਮ ਕਰਨਾ ਕਿੰਨਾ ਔਖਾ?
ਨਾਲੇ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਖਿਮਾ ਜਾਚਕਾ ਲਈ ਗਏ ਆ, ਕੀ ਉਹ ਅਨੁਸ਼ਾਸਨਹੀਨਤਾ?
ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇੱਕ ਅਜਿਹਾ ਫਰਮਾਨ ਸੁਣਾਇਆ ਜਿਸ ਦੇ ਵਿੱਚ ਬਹੁਤ ਹੀ ਦਿੱਗਜ ਨੇਤਾ ਨੂੰ, ਜਿਨ੍ਹਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ, ਉਹਨਾਂ ਚੋਂ Prem Singh Chandumajra ਵੀ ਇੱਕ ਨੇ। ਚੰਦੂਮਾਜਰਾ ਸਾਹਿਬ, ਜਿਸ ਤਰ੍ਹਾਂ ਦਾ ਕੱਲ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਫੈਸਲਾ ਸੁਣਾਇਆ, ਉਹਨਾਂ ਦੇ ਇਸ ਫਰਮਾਨ ਨੂੰ ਕਿਸ ਤਰ੍ਹਾਂ ਮੰਨਦੇ ਹੋ?
ਦੇਖੋ, ਜੋ ਫੈਸਲਾ ਅਨੁਸ਼ਾਸਨ ਕਮੇਟੀ ਨੇ ਦਿੱਤਾ ਉਹ ਤਾਂ ਗੈਰ ਵਿਧਾਨਕ, ਗੈਰ ਕਾਨੂੰਨੀ ਆ ਔਰ ਬੜੀ ਘਬਰਾਹਟ ਚ ਆ। ਜਦੋਂ ਸਾਰੇ ਪਾਸਿਆਂ ਤੋਂ ਸੁਖਬੀਰ ਸਿੰਘ ਬਾਦਲ ਹੋਰੀਂ ਘਿਰ ਗਏ, ਉਹਨਾਂ ਦਾ ਅੰਦਰ ਖਾਤੇ ਸਾਂਝਾਂ ਜਿਹੜੀਆਂ ਸਰਸੇ ਵਾਲੇ ਨਾਲ ਉਹ ਜੱਗ ਜ਼ਾਹਰ ਹੋ ਗਈਆਂ ਔਰ ਉਹ ਸਾਂਝਾਂ ਕਰਾਉਣ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਾ ਵਿਅਕਤੀ ਵਿਚੋਲਗੀ ਉਹਦੀ ਸਾਹਮਣੇ ਆ ਗਈ ਤੇ ਚਿੱਠੀਆਂ ਦਾ ਆਦਾਨ ਪ੍ਰਦਾਨ ਤੇ ਚਿੱਠੀਆਂ 'ਚ ਸੋਧ ਕਰਾਉਣੀ ਹੈ ਜੋ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ। ਫਿਰ ਉਹਨਾਂ ਕੋਲ ਕੋਈ ਰਾਹ ਨਹੀਂ ਰਿਹਾ। ਹੁਣ ਉਹ ਪੋਚਾ ਪੋਚੀ ਕਰਨ ਵਾਸਤੇ, ਆਪਣੇ ਗੁਨਾਹਾਂ ਨੂੰ ਲੁਕਾਉਣ ਵਾਸਤੇ ਉਹਨਾਂ ਨੇ ਸਾਡੇ ਤੇ ਐਕਸ਼ਨ ਲੈ ਲਿਆ। 2 ਮਹੀਨੇ ਹੋ ਗਏ ਅਸੀਂ ਸੁਧਾਰ ਲਹਿਰ ਸ਼ੁਰੂ ਕੀਤੇ, ਜਦ ਤੱਕ ਐਕਸ਼ਨ ਨਹੀਂ ਲਿਆ। ਨਾਲੇ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਖਿਮਾ ਜਾਚਕਾ ਲਈ ਗਏ ਆ, ਕੀ ਉਹ ਅਨੁਸ਼ਾਸਨਹੀਨਤਾ? ਨਾਲੇ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਖਿਮਾ ਜਾਚਕਾ ਲਈ ਗਏ ਆ, ਕੀ ਉਹ ਅਨੁਸ਼ਾਸਨਹੀਨਤਾ? ਅਕਾਲੀ ਦਲ ਕੁਰਬਾਨੀ ਕਰਨ ਵਾਲੇ, ਜੇਲ੍ਹਾਂ ਵਿੱਚ ਜਾਣ ਵਾਲੇ ਲੋਕਾਂ ਦੇ ਹਵਾਲੇ ਕਰਨਾ ਕੀ ਅਨੁਸ਼ਾਸਨਹੀਨਤਾ?
ਚੰਦੂਮਾਜਰਾ ਜੀ ਕਹਿੰਦੇ ਅਕਾਲੀ ਦਲ ਤੇ ਕਦੀ ਕਮਜ਼ੋਰ ਹੋਇਆ ਨਹੀਂ ਹੈ, ਪਰ ਜਿਹੜੇ ਬਾਗੀ ਨੇਤਾ ਨੇ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣੇ ਵਿਰੋਧ ਕਰਦੇ ਉਹਨਾਂ ਦੀ ਪ੍ਰਧਾਨਗੀ ਦਾ, ਉਹਨਾਂ ਨੇ ਅਸਲ ਇਹਦੀਆਂ ਜੜ੍ਹਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ।
ਜੇ ਇਹ ਜੇ ਹੁਣ ਵੀ ਕਮਜ਼ੋਰ ਨਹੀਂ ਮੰਨਦੇ, ਫਿਰ ਤਾਂ ਰੱਬ ਹੀ ਰਾਖਾ। 34% ਤੋਂ ਘਟ ਕੇ 12% ਰਹਿ ਗਏ। ਜਲੰਧਰ ਦੀ ਬਾਈ ਇਲੈਕਸ਼ਨ 'ਚ ਤਾਂ ਬੁਰਾ ਹਾਲ ਹੋ ਗਿਆ, 0.1 ਤੇ ਵੀ ਹੇਠਾਂ ਚਲੇ ਗਏ, ਅਜੇ ਵੀ ਕਮਜ਼ੋਰ ਨਹੀਂ ਮੰਨਦੇ।
ਕਹਿੰਦੇ ਜਿਵੇਂ ਆਟੇ 'ਚ
ਆਹੀ ਤਾਂ ਪ੍ਰੋਬਲਮ ਆ, ਆਹੀ ਤਾਂ ਗੱਲ ਆ ਵੀ ਮਤਲਬ ਐਡੀ ਮਾੜੀ ਹਾਲਤ ਤੇ ਵੀ ਉਹਨਾਂ ਨੂੰ ਤਰਸ ਨਹੀਂ ਆ ਰਿਹਾ ਪਾਰਟੀ ਤੇ।
ਕਹਿੰਦੇ ਜਿਵੇਂ ਆਟੇ 'ਚ ਲੂਣ ਹੁੰਦਾ, ਇਸ ਤਰ੍ਹਾਂ ਹੀ ਜਿਹੜੇ ਬਾਗੀ ਨੇ ਵੱਖਰੇ ਹੋ ਕੇ ਚੱਲ ਰਹੇ ਨੇ। ਸਾਡੇ ਨਾਲ ਸ਼੍ਰੋਮਣੀ ਕਮੇਟੀ ਸੰਗਤ ਹੈ, ਪ੍ਰਧਾਨ ਹੈ, ਸਾਰੇ ਜਾਣੇ ਸਾਡੇ ਨਾਲ।
ਇਹ ਸਿਲੈਕਟਡ ਬੰਦਿਆਂ ਤੋਂ ਬਾਹਾਂ ਖੜੀਆਂ ਕਰਾ ਕੇ ਸੰਗਤ ਨਹੀਂ ਹੁੰਦੀ। ਸੰਗਤ ਤਾਂ ਲੋਕ ਹੁੰਦੇ ਨੇ ਜਿਹੜੇ ਝੁੰਦਾ ਕਮੇਟੀ ਨੇ ਲੋਕਾਂ ਦੀ ਭਾਵਨਾ ਨੂੰ ਕਲਮਬੰਦ ਕੀਤਾ ਤੇ ਜਿਹੜੇ ਲੋਕਾਂ ਨੇ ਫਤਵਾ ਬਾਰ-ਬਾਰ ਦਿੱਤਾ ਉਲਟ ਪਾਰਟੀ ਦੇ, ਉਹ ਆ ਫਤਵਾ ਲੋਕ।
ਤੇ ਤੁਹਾਨੂੰ ਕੀ ਲੱਗਦਾ ਵਾਕਈ ਅਕਾਲੀ ਦਲ ਅਜਿਹੀ ਪਾਰਟੀ ਹੈ ਜਿਹੜੀ ਸਭ ਤੋਂ ਪੁਰਾਣੀ ਪਾਰਟੀਆਂ ਦੇ ਵਿੱਚ ਇੱਕ ਹੈ, ਬੜੀ ਜ਼ਬਰਦਸਤ ਹੋਂਦ ਸੀ, ਹੁਣ ਉਹਨੂੰ ਸੇਂਧ ਲੱਗ ਚੁੱਕੀ ਹੈ, ਇਸ ਨੂੰ ਮੁੜ ਕਾਇਮ ਕਰਨਾ ਕਿੰਨਾ ਔਖਾ?
ਕੁਦਰਤੀ ਤੌਰ ਤੇ ਤਬਾਹ ਹੋ ਗਈ ਪਾਰਟੀ, ਬਰਬਾਦ ਹੋ ਗਈ ਪਾਰਟੀ, ਆਕਾਸ਼ ਤੋਂ ਫਰਸ਼ ਤੇ ਆ ਗਈ ਪਾਰਟੀ। ਪਾਰਟੀ ਦੇ ਵਰਕਰ ਜਿਹੜੇ ਨਿੰਮੋ ਝੋਨੇ ਹੋ ਰਹੇ ਨੇ, ਅਕਾਲੀ ਦਲ ਕਹਾਉਣ ਤੋਂ ਲੋਕ ਸ਼ਰਮ ਮਹਿਸੂਸ ਕਰ ਰਹੇ ਨੇ। ਇਹ ਹਾਲਤ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅੜੀ ਕਰਕੇ, ਜਿੱਦ ਕਰਕੇ ਬਣੇ ਖੜੇ ਨੇ।
ਕਹਿੰਦੇ ਜੀ ਬੀਜੇਪੀ ਜਿਹੜੀ ਹੈ ਉਹਨਾਂ ਨੂੰ ਟ੍ਰੇਨ ਕਰ ਰਹੀ ਹੈ, ਤਾਂ ਹੀ ਕਰਕੇ ਅਜਿਹੀਆਂ ਬਗਾਵਤਾਂ ਕੀਤੀਆਂ ਜਾ ਰਹੀਆਂ।
ਸਾਨੂੰ ਬੀਜੇਪੀ ਕਰ ਰਹੀ, ਇਹਨਾਂ ਨੂੰ ਸਰਸੇ ਵਾਲੇ ਕਰ ਰਹੇ ਨੇ ਫਿਰ ਟ੍ਰੇਨ। ਸਰਸੇ ਵਾਲੇ ਵਿਚੋਲੇ ਬਣਾਏ ਜਿਹੜੇ, ਇਹਨਾਂ ਨੂੰ ਉਹ ਟ੍ਰੇਨ ਕਰ ਰਹੇ ਨੇ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਚੰਦੂਮਾਜਰਾ ਨੇ ਆਪਣੇ ਪੱਖ ਇੱਥੇ ਰੱਖੇ ਨੇ। ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਇਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਸੀਗਾ, ਤਾਂ ਇਹਨਾਂ ਨੇ ਕਹਿ ਦਿੱਤਾ ਹੈ ਕਿ ਅਸੀਂ ਅੱਜ ਵੀ ਅਕਾਲੀ ਹਾਂ, ਕੱਲ੍ਹ ਵੀ ਅਕਾਲੀ ਰਹਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤੱਕ ਸਾਹ ਨੇ ਸਰੀਰ ਦੇ ਵਿੱਚ ਉਦੋਂ ਤੱਕ ਅਕਾਲੀ ਰਹਾਂਗੇ। ਅਤੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਇਸ ਬਿਆਨ ਨੂੰ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਇਹ ਫਰਮਾਨ ਹੈ, ਇੱਕ ਤਾਨਾਸ਼ਾਹ ਫਰਮਾਨ ਹੈ, ਅਸੀਂ ਇਸ ਨੂੰ ਅੱਜ ਵੀ, ਕੱਲ੍ਹ ਵੀ, ਕਦੀ ਵੀ ਪ੍ਰਵਾਨ ਨਹੀਂ ਕਰਾਂਗੇ।